ਟਾਈਮ ਹੋ ਗਿਆ ਜੀ ਸਾਢੇ ਅੱਠ, ਅੱਜ ਲੇਟ ਆ। ਚੱਲਦੇ ਆਂ ਦੁਕਾਨਦਾਰੀ ਤੇ, ਦਿਖਾਉਂਦੇ ਆ ਬਾਹਰ ਦੀਆਂ ਗੱਲਾਂ ਬਾਤਾਂ। ਲਓ ਜੀ, ਆ ਗਏ ਆਪਣੀ ਦੁਕਾਨਦਾਰੀ ਤੇ। ਰੋਡ ਤੇ ਚਹਿਲ ਪਹਿਲ ਉਦਾਂ ਹੀ ਆ। ਤੇ ਹੁਣੇ ਆਪਾਂ ਵੀ ਡਿਊਟੀ ਔਨ, ਖੋਲਦੇ ਸ਼ਟਰ। ਲਓ, ਰਾਤ ਦਾ ਸਮਾਨ ਅੰਦਰ ਤੇ ਕੱਢਦੇ ਆ ਬਾਹਰ। ਹੁਣ ਬੰਦਾ ਆਇਆ ਖੜਾ ਇੱਕ, ਕਹਿੰਦਾ ਫਟਾਫਟ ਦੁੱਧ ਦੇ ਦਿਓ ਪਹਿਲਾਂ ਤਾਂ। ਇਹਨੂੰ ਵੀ ਦੁੱਧ ਦੇਣਾ ਜੀ। ਦੁੱਧ ਵੀ ਲਿਫਾਫੇ 'ਚ ਪਾ ਦਿਓ, ਪੋਲੀਥੀਨ ਮੇ ਡਾਲ ਕੇ ਦੋ ਦੁੱਧ। ਕਰਦੇ ਆ ਸਮਾਨ ਬਾਹਰ, ਇਹਨੂੰ ਤੋੜ ਦਈਏ ਫਟਾਫਟ। ਅੱਜ ਲੇਟ ਆ ਗੱਡੀ। ਕਰਦੇ ਆ ਬਾਹਰ ਸਮਾਨ, ਫਿਰ ਲਾਉਂਦੇ ਝਾੜੂ, ਫਿਰ ਕਰਦੇ ਆ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਤਰੀਕ ਅੱਠ, ਦਿਨ ਐਤਵਾਰ, ਦੋ ਹਜ਼ਾਰ ਛੱਬੀ, ਤੇ ਆ ਗਏ ਆਪਣੀ ਡਿਊਟੀ ਤੇ, ਹੋ ਗਏ ਹਾਜ਼ਰ। ਅੱਜ ਲੇਟ ਆ, ਅੱਜ ਸਾਢੇ ਅੱਠ ਵੱਜ ਗਏ ਨੇ, ਅੱਠ ਚਾਲੀ ਹੋ ਚਲੇ ਨੇ, ਕਿਉਂਕਿ ਰਾਤ ਪਾਰਟੀ ਤੋਂ ਆਉਂਦੇ ਆਉਂਦੇ ਡੇਢ ਦੋ ਵੱਜ ਗਏ ਸੀਗੇ, ਇਸ ਕਰਕੇ ਥੋੜਾ ਲੇਟ ਹੋ ਗਏ। ਤੇ ਪਾਰਟੀ ਪ੍ਰੋਗਰਾਮ ਵਧੀਆ ਸੀ ਰਾਤ, ਬਸ ਕਰਦੇ ਕਰਾਉਂਦੇ ਦੋ ਵੱਜ ਗਏ ਘਰੇ ਆਉਂਦੇ ਆਉਂਦੇ ਨੂੰ। ਤੇ ਹੁਣੇ ਅੱਜ ਆਪਣੀ ਡਿਊਟੀ ਤੇ ਔਨ, ਦਿਖਾਵਾਂਗੇ ਗੱਲਾਂ ਬਾਤਾਂ, ਉਹੀ ਡੇਲੀ ਦੀ ਰੂਟੀਨ ਵਾਲਾ ਕੰਮ ਆਪਣਾ। ਹੁੰਨੇ ਔਨ ਡਿਊਟੀ ਤੇ। ਸਤਿ ਸ੍ਰੀ ਅਕਾਲ ਇੱਕ ਵਾਰ ਸਾਰਿਆਂ ਨੂੰ ਫੇਰ, ਦੂਰ ਨੇੜੇ ਬੈਠੇ ਸਭ ਨੂੰ ਸਤਿ ਸ੍ਰੀ ਅਕਾਲ ਜੀ। ਗੁਰਦੀਪ ਵੀਰਾ ਵੀ ਆਇਆ ਸਵੇਰੇ ਸਵੇਰੇ ਟਾਈ ਲੈਣ, ਕਹਿੰਦਾ ਵਿਆਹ ਜਾਣਾ ਮੈਂ ਵੀ। ਇਹਨੂੰ ਵੀ ਦਿੱਤੀ ਆਪਾਂ ਟਾਈ ਹੁਣ, ਇਹ ਵੀ ਕਰਤਾ ਵਿਆਹ ਜੋਗਾ, ਆਪਾਂ ਜਾਣ ਜੋਗਾ ਸਵੇਰੇ ਸਵੇਰੇ। ਵੀਰ ਦਾ ਵੀ ਕੰਮ ਬਣ ਗਿਆ, ਟਾਈ ਦਿੱਤੀ, ਇੱਕ ਬੈਲਟ ਦਿੱਤੀ। ਵੀਰ ਨੇ ਵੀ ਜਾਣਾ ਸੀ ਅੱਜ ਵਿਆਹ ਕਹਿੰਦਾ। ਤੇ ਦਹੀਂ ਵਾਲਾ ਵੀ ਆ ਗਿਆ, ਦੋਨੋਂ ਦੇ ਦੋਨੋਂ। ਬੜਾ ਦੇ ਦੇ ਚੱਲ।
बड़ा दे दिया मैंने।
ਚਲੋ, ਛੋਟਾ ਦੇਖ ਲਾਂਗੇ ਬਾਅਦ ਚ।
हाँ, छोटा देख लेना।
ਦੇ ਗਿਆ ਬਾਈ ਦੁੱਧ ਦਹੀਂ। ਗੱਡੀ ਆਪਣੀ ਅੱਜ ਲੇਟ ਸੀ, ਇਸ ਕਰਕੇ ਇਹ ਵੀ ਲੇਟ ਆਇਆ। ਇਹ ਵੀ ਅੱਜ ਨੌਂ ਵਜੇ ਦੇਖ ਗਿਆ, ਅੱਗੇ ਅੱਠ ਵਜੇ ਆ ਜਾਂਦਾ।
ਚੱਲੇ ਆ ਜੀ ਤੇਤੀ ਫੁੱਟ ਤੇ, ਥੋੜਾ ਸਮਾਨ ਲੈ ਕੇ ਆਉਣਾ, ਸਮਾਨ ਲੈ ਕੇ ਆਉਂਦੇ ਆ ਥੋੜਾ ਜਿਹਾ, ਕਿਉਂਕਿ ਆ ਰਿਹਾ ਹੁਣ ਚੌਦਾਂ ਫਰਵਰੀ ਵੈਲੈਂਟਾਈਨ ਡੇ। ਚੋਕਲੇਟਾਂ ਹੀ ਲੈ ਕੇ ਥੋੜ੍ਹੀਆਂ ਜਿਹੀਆਂ, ਉਹ ਲੈਣ ਚੱਲੇ ਆ। ਮੌਸਮ ਬਹੁਤ ਵਧੀਆ ਹੈ, ਨਾ ਠੰਡ ਆ ਨਾ ਗਰਮੀ ਆ, ਐਨ ਵਧੀਆ ਕੜਾਕੇ ਦੀ ਧੁੱਪ ਲੱਗੀ ਹੋਈ ਆ। ਚੱਲਦੇ ਆ ਜੀ ਟੀ ਬੀ ਨਗਰ ਦੇ ਵਿੱਚ ਦੀ। ਵਧੀਆ ਮੌਸਮ ਲੱਗਿਆ, ਲੋਕੀ ਬਾਹਰ ਨਿਕਲੇ ਬੈਠੇ ਧੁੱਪ ਸੇਕਦੇ ਅੱਜ ਤਾਂ। ਪਹੁੰਚ ਗਏ ਆ ਅਮਿਤ ਦੇ ਕਨਫੈਕਸ਼ਨਰੀ ਦਾ ਸਾਰਾ ਸਮਾਨ ਇਹਦੇ ਕੋਲ ਹੁੰਦਾ, ਕੁਰਕੁਰੇ ਬਿਸਕੁਟ ਵਗੈਰਾ। ਸਮਾਨ ਲੈ ਕੇ ਚੱਲਦੇ ਆ ਹੁਣ ਵਾਪਸ ਹੀ। ਲੱਗ ਗਏ ਵੀਹ ਕੁ ਮਿੰਟ ਇੱਥੇ, ਹੁਣ ਚੱਲਦੇ ਆ ਵਾਪਸ। ਵੱਜ ਗਏ ਨੇ ਸਾਢੇ ਪੰਜ ਜੀ, ਲਾਤਾ ਸਮਾਨ ਬਾਹਰ ਕੱਢ ਕੇ। ਲੰਬੜਦਾਰ ਸਾਹਿਬ ਚੱਲਿਆ ਘਰ ਨੂੰ, ਖੜੇ ਆ। ਲੱਗ ਗਿਆ ਜਾਮ। ਇਹੀ ਕੰਮ ਆ, ਹੋਰ ਕੰਮ ਕੀ ਆ ਹੈਂ? ਲੰਬੜਦਾਰ ਸਾਹਿਬ ਚੱਲਿਆ ਘਰ ਨੂੰ, ਕਹਿੰਦੇ ਇਹੀ ਕੰਮ ਰਹਿ ਗਿਆ। ਮੈਂ ਕਿਹਾ ਹੋਰ ਕੰਮ ਕੀ ਆ, ਵਿਹਲੇ ਆ ਤਾਂ ਇਹੀ ਕੰਮ ਆ। ਸਾਢੇ ਪੰਜ ਹੋ ਗਏ ਨੇ, ਸਮਾਨ ਆਪਾਂ ਲਾਤਾ ਸਾਰਾ ਬਾਹਰ। ਅੱਜ ਕਿਤੇ ਨਹੀਂ ਜਾਣਾ, ਅੱਜ ਡਿਊਟੀ ਤੇ ਹੀ ਆ, ਦਸ ਵਜੇ ਤੱਕ ਅੱਜ ਡਿਊਟੀ ਆ। ਫੇਰ
ਫੇਰ ਕੀ, ਇੱਥੇ ਦਾ ਸਾਰਾ ਕੁਝ ਪਾਓ।
ਚਲੇਗਾ?
चलेगा यार, दौड़ेगा, बात कर रहे हो।
ਚਲ ਅੱਛਾ, ਵੀਡੀਓ ਨਹੀਂ,
शॉर्ट्स पाना, शॉर्ट्स। हाँ, वीडियो वीडियो हम हम मैं कंटेंट के लिए रोज आएंगे।
कंटेंट के लिए हम हैं।
ਚਲੋ ਚੈੱਕ। ਵਾਹਿਗੁਰੂ, ਬੇੜਾ ਰਹਿ ਰਿਹਾ ਸਾਹਿਬ ਦਾ। ਟਾਈਮ ਹੋ ਗਿਆ ਸਾਢੇ ਛੇ, ਦਿਨ ਖੜਾ ਅਜੇ।
ਤੇਜੀ ਦਾ ਮੁੰਡਾ, ਪਿੰਦਰ ਦਾ ਮੁੰਡਾ ਤੇ ਪੰਮੇ ਦਾ ਮੁੰਡਾ ਇੱਕ, ਇੱਕ ਹੋਰ ਬਾਈ ਆਪਣਾ ਆਤਮੇ ਦਾ ਮੁੰਡਾ ਚੱਲਿਆ ਗਰਾਊਂਡ 'ਚ ਨੂੰ। ਲੋ ਜੀ, ਰੋਡ ਤੇ ਰੌਣਕਾਂ ਲੱਗੀਆਂ। ਰਹਿਰਾਸ ਸਾਹਿਬ ਦਾ ਟਾਈਮ ਆ। ਵਾਹਿਗੁਰੂ। ਹਾਰ ਵਾਰੀਆਂ, ਬੱਦਲ ਕਿੰਨੇ ਸੋਹਣੇ ਲੱਗਦੇ ਆ। ਤੇ ਇਧਰ ਵਿਆਹ ਵਾਲਿਆਂ ਦੇ ਹਜੇ ਲੜੀਆਂ ਜਗਦੀਆਂ ਪਈਆਂ ਨੇ। ਪਿੱਛੇ ਗੁਰਦੁਆਰਾ ਕੁੱਕਰਾਂ ਵਾਲੇ ਬਾਬਾ ਜੀ ਦਾ। ਵੱਜ ਗਏ ਨੇ ਸਾਢੇ ਅੱਠ ਜੀ, ਸਾਢੇ ਅੱਠ ਵੱਜ ਗਏ ਨੇ। ਐਤਵਾਰ ਕਰਕੇ ਰੋਡ ਦੇ ਉੱਤੇ ਥੋੜ੍ਹੀ ਜਿਹੀ ਸ਼ਾਂਤੀ ਅੱਜ, ਨਹੀਂ ਤਾਂ ਭੀੜ ਭੜੱਕਾ ਪੂਰਾ ਹੁੰਦਾ। ਆ ਵੀ ਹੈਪੀ, ਠੀਕ ਆ, ਵਧੀਆ।
ਕੀ ਹਾਲ ਆ? ਵਧੀਆ। ਕੀ ਕਰ ਰਹੇ? ਬਲੌਗ ਬਣਾ ਰਹੇ ਆ ਰਾਤ ਦਾ?
ਹੋਰ ਪੂਰਾ ਕਰ ਦਈਏ, ਮੈਂ ਕਿਹਾ ਥੋੜ੍ਹਾ ਟਾਈਮ ਘਟਦਾ ਸੀਗਾ, ਤੇਰੇ ਵਾਲਾ ਹੀ ਮੈਂ ਪਾਵਾਂਗੇ।
ਮੇਰੇ ਨਾਲ ਬਣਾ ਦੀ ਕਿਤੇ।
ਹੋਰ ਮੁੰਡਾ ਸੀ ਹੈਪੀ, ਕੱਲ ਵਿਆਹ ਸਾਰੇ ਦੇਖ ਕੇ ਆਏ ਨੇ, ਇਕੱਠੇ ਸੀ ਸਾਰੇ। ਹਾਂਜੀ, ਦਸ ਵਜਣ ਚ ਰਹਿ ਗਏ ਆ ਜੀ ਦਸ ਮਿੰਟ, ਤੇ ਤਿਆਰੀ ਆ ਹੁਣ ਆਪਣੀ ਛੁੱਟੀ ਕਰਨ ਦੀ। ਕਰਦੇ ਆ ਸਮਾਨ ਹੁਣ ਹੌਲੀ ਹੌਲੀ ਅੰਦਰ ਕਰਦੇ ਆ ਛੁੱਟੀ ਆ। ਸ਼ਾਂਤੀ ਆ ਰੋਡਾਂ ਦੇ ਉੱਤੇ, ਕੋਈ ਹੈ ਨਹੀਂ ਚਹਿਲ ਪਹਿਲ, ਟ੍ਰੈਫਿਕ ਕੋਈ ਨਹੀਂ ਹੈਗੀ ਅੱਜ ਸੰਡੇ ਕਰਕੇ, ਸਾਰੀ ਸ਼ਾਂਤੀ ਪਈ ਅੱਜ। ਕਰਦੇ ਆ ਸਮਾਨ ਆਪਾਂ ਅੰਦਰ। ਰਹਿ ਗਏ ਦਸ ਮਿੰਟ ਦਸ ਵਜਣ ਚ, ਦਸ ਵੱਜਣ ਚ ਪੰਜ ਮਿੰਟ ਰਹਿ ਗਏ ਜੀ। ਕਰਤਾ ਸਮਾਨ ਆਪਾਂ ਅੱਧਾ ਕੁ ਅੰਦਰ, ਤੇ ਫਰਿੱਜ ਵੀ ਹੁਣ ਕਰ ਦਈਏ ਅੰਦਰ, ਤੇ ਲੱਗੇ ਆ ਤਾਲੇ ਲਾਉਣ। ਤਾਲੇ ਲਾ ਕੇ ਛਤਰੀ ਇਕੱਠੀ ਕਰਕੇ ਕਰਦੇ ਆ ਸਮਾਪਤੀ ਅੱਜ ਦੀ ਕੰਮਕਾਰ ਦੀ।
ਮੋਨਾ ਗੱਡੀ 'ਚ ਕਰਦੇ ਵੀ ਕਰਦੇ ਛਤਰੀ ਇਕੱਠੀ ਫਟਾਫਟ, ਛਤਰੀ ਇਕੱਠੀ ਕਰ ਦਈਏ, ਨਹੀਂ ਰਾਤ ਨੂੰ ਹਨੇਰੀ ਨੂਰੀ ਆ ਕੇ ਕਈ ਵਾਰ ਫਟ ਜਾਂਦੀ ਹੈ। ਕਰੀਏ ਫਰਿੱਜ ਅੰਦਰ। ਕਰਤਾ ਜੀ ਸਮਾਨ ਫਰਿੱਜ ਅੰਦਰ ਕਰਤੀ, ਸਮਾਨ ਵੀ ਅੰਦਰ ਕਰਨ ਲੱਗਿਆ ਮੁੰਡਾ। ਤੇ ਕਰਦੇ ਆ ਸ਼ਟਰ ਬਾਹਰੋਂ ਦੀ ਜਾ ਕੇ ਹੁਣ ਡਾਊਨ ਕਰਦੇ ਕਰ ਡਾਊਨ ਕਰਦਾ ਕਰਤਾ ਜੀ। ਕਰਦੇ ਆ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ। ਧੰਨਵਾਦ ਸਾਰਿਆਂ ਦਾ ਜਿਹੜੇ ਸਾਡਾ ਬਲੌਗ ਦੇਖਦੇ ਨੇ ਸਮਾਂ ਟਾਈਮ ਕੱਢ ਕੇ, ਸਾਰਿਆਂ ਦਾ ਧੰਨਵਾਦ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ। ਕਰਦੇ ਆ ਅੱਜ ਦੇ ਬਲੌਗ the and ਆਪਾਂ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।